ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੋਲ ਵੀਰ ਬਬਲੂ ਜੀ ਖੜੇ ਆ, ਜਿਹੜੇ ਹਰ ਸਾਲ ਮੇਰੇ ਕੋਲੋਂ ਪਿੰਨੀਆਂ ਲੈ ਕੇ ਜਾਂਦੇ ਆ। ਤਕਰੀਬਨ ਤਿੰਨ ਚਾਰ ਸਾਲ ਹੋ ਗਏ। ਜਦੋਂ ਵੀ ਅਸੀਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਆ, ਵੀਡੀਓ ਦੇਖ ਕੇ ਨਾਲੇ ਭਾਜੀ ਆ ਜਾਂਦੇ ਆ। ਸੋ ਆਓ ਇਹਨਾਂ ਨੂੰ ਪੁੱਛਦੇ ਆ ਵੀ ਹੁਣ ਵੀ ਇਹਨਾਂ ਨੂੰ ਟੇਸਟ ਕਰਾਇਆ। ਬਾਈ, ਕਿਹੋ ਜਿਹੀਆਂ ਲੱਗੀਆਂ ਤੁਹਾਨੂੰ ਪਿੰਨੀਆਂ ਜੀ?
ਪਿੰਨੀਆਂ ਬਹੁਤ ਵਧੀਆ ਜੀ ਅੰਕਲ ਦੀਆਂ ਤੇ ਬਹੁਤ ਮਿਹਨਤ ਕਰਕੇ ਬਣਾਉਂਦੇ ਆ, ਤਾਂ ਸਮਾਨ ਵੀ ਬਹੁਤ ਜ਼ਿਆਦਾ, ਘੱਟੋ ਘੱਟ ਵੀਹ ਆਈਟਮਾਂ ਪੈਂਦੀਆਂ ਸਮਾਨ ਦੇ ਵਿੱਚ, ਜਿਹੜੀ ਸਮਾਨ ਦੀਆਂ ਵਾ, ਠੀਕ ਆ ਜੀ। ਤੇ ਹਰ ਸਾਲ ਆਪਾਂ ਲੈ ਕੇ ਜਾਂਦੇ ਆ ਤੇ ਆਪਾਂ ਵੀ ਅ- ਅੱਜ ਵੀ ਲੈ ਕੇ ਚੱਲੇ ਆ। ਜਦੋਂ ਵੀ ਖਤਮ ਹੁੰਦੀ ਆ, ਆਪਾਂ ਮਤਲਬ ਕਿ ਪੂਰੇ ਸਿਆਲ ਦੇ ਵਿੱਚ ਇਹਨਾਂ ਦੀਆਂ ਪਿੰਨੀਆਂ ਖਾਈ ਦੀਆਂ। ਬਹੁਤ ਟੇਸਟ ਵਧੀਆ ਆਉਂਦਾ ਵਾ। ਪਹਿਲਾਂ ਸੈਂਪਲ ਹੀ ਟੇਸਟ ਕਰਾਉਂਦੇ ਆ, ਠੀਕ ਹੈ ਜੀ। ਬਾਕੀ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਵੀ ਅੰਕਲ ਕੋਲ ਆਇਆ ਕਰੋ ਤੇ ਆਪਣੇ ਟੇਸਟ ਕਰਕੇ ਤੁਸੀਂ ਚੀਜ਼ ਲੈ ਕੇ ਜਾਓ, ਠੀਕ ਹੈ ਜੀ। ਕੋਈ ਵੈਸੇ ਇਦਾਂ ਦੀ ਹੈ ਨਹੀਂ ਚੀਜ਼ ਵੀ ਮਿਲਾ ਵੀ ਚੀਜ਼ ਮਾੜੀ ਹੈ, ਠੀਕ ਹੈ ਜੀ।
ਤੇ ਦੋਸਤੋ, ਇੱਕ ਹੋਰ ਵੀ ਖਾਸੀਅਤ ਦੱਸਾਂ ਇਹਨਾਂ ਦੀ, ਇਹਨਾਂ ਦੇ ਨਾਲ ਜਿੰਨੇ ਵੀ ਮੁੰਡੇ ਕੰਮ ਕਰਦੇ ਆ, ਇਹ ਆਪਣੇ ਯਾਰਾਂ ਦੋਸਤਾਂ ਵਾਸਤੇ ਉਹਨਾਂ ਨੂੰ ਟੇਸਟ ਕਰਾ ਕੇ ਉਹਨਾਂ ਵਾਸਤੇ ਵੀ ਲੈ ਕੇ ਜਾਂਦੇ ਆ ਹਰ ਸਾਲ ਵਾਸਤੇ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਪਿਛਲੇ ਸਾਲ ਵੀ ਇਦਾਂ ਹੀ ਹੋਈ ਆ। ਪਿਛਲੇ ਸਾਲ ਜਿੱਦਾਂ ਮੈਂ ਟਾਟਾ ਸਟੀਲ ਕੰਪਨੀ 'ਚ ਕੰਮ ਕਰਦਾ, ਉੱਥੇ ਵੀ ਸਾਰੇ ਜਿਨ੍ਹਾਂ ਨੇ ਟੇਸਟ ਕੀਤਾ ਉਹਨਾਂ ਨੂੰ ਬਹੁਤ ਪਸੰਦ ਆਈਆਂ, ਤਾਂ ਉਹਨਾਂ ਕੋਲ ਵੀ ਘੱਟੋ ਘੱਟ ਕਾਫੀ ਮੈਂ ਪਿੰਨੀਆਂ ਨੂੰ ਦਿੱਤੀਆਂ ਹਾਂਜੀ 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 ਹਾਂਜੀ, ਇੱਦਾਂ ਹੀ ਹੋ ਗਏ।
ਚਾਲੀ ਪੰਜਾਹ ਕਿਲੋ ਤੁਸੀਂ ਪਿੰਨੀਆਂ ਲੈ ਗਏ।
ਸਾਰਿਆਂ ਨੂੰ ਅਪੀਲ ਕਰਦੇ ਆ ਵੀ ਪਿੰਨੀਆਂ ਜ਼ਰੂਰ ਟੇਸਟ ਕਰੋ, ਠੀਕ ਹੈ ਜੀ। ਚਾਹੇ ਅੱਧਾ ਕਿਲੋ ਕਿਲੋ ਲੈ ਕੇ ਤੁਸੀਂ ਪਹਿਲਾਂ ਸੈਂਪਲ ਲੈ ਕੇ ਜਾਓ ਤੇ ਆਪਣਾ ਟੇਸਟ ਕਰੋ। ਜੇ ਨਾ ਵਧੀਆ ਲੱਗਿਆ ਤਾਂ ਗੱਲ ਕਰੋ, ਤੁਸੀਂ ਬਾਰ-ਬਾਰ ਆਉਂਗੇ ਇੱਕ ਵਾਰ ਖਾ ਕੇ।
ਬਹੁਤ
ਠੀਕ ਹੈ ਜੀ, ਧੰਨਵਾਦ ਜੀ ਅੰਕਲ ਜੀ ਤੁਹਾਡਾ ਵੀ।